ਪਿਛਲੇ ਦਿਨੀ ਮੌਕਾ ਦੇ ਕਸਬਾ ਕੋਟੇ ਸਿੱਖਾਂ ਵਿਕੇ ਦੋ ਵਿਅਕਤੀਆਂ ਵੱਲੋਂ ਡਾਕਟਰ ਅਨੰਦਜੀਤ ਕੰਪੋਜ਼ ਨੂੰ ਮਾਰੀਆਂ ਸੀ ਗੋਲੀਆਂ ਜਿਸ ਦਾ ਹਾਲ ਜਾਣਨ ਲਈ ਅੱਜ ਮੌਕਾ ਵਿਖੇ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪਹੁੰਚੇ ਪਰਿਵਾਰਕ ਮੈਂਬਰਾਂ ਨਾਲ ਕੀਤੀ ਮੁਲਾਕਾਤ ਲਾ ਐਂਡ ਆਰਡਰ ਨੂੰ ਲੈ ਕੇ ਪੰਜਾਬ ਸਰਕਾਰ ਤੇ ਸਾਦੇ ਨਿਸ਼ਾਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਅਮਰਿੰਦਰ ਸਿੰਘ ਰਾਜਾਪਿੰਗ ਨੇ ਕਿਹਾ ਕਿ ਪਿਛਲੇ ਦਿਨੀ ਡਾਕਟਰ ਅਨਰਜੀਤ ਕੰਪੋਜ ਦੇ ਗੋਲੀਆਂ ਮਾਰੀ ਗਈਆਂ ਉਹਨਾਂ ਦਾ ਹਾਲ ਜਾਣਨ ਲਈ ਅੱਜ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕੀਤੀ ਉੱਥੇ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਲੈਂਡ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਜਿੱਥੇ ਕਿ ਅੰਬੋਹਰ ਦੇ ਵਿੱਚ ਵੀ ਇੱਕ ਨਾਮੀ ਵਿਅਕਤੀ ਨੂੰ ਮੌਤੇ ਘਾਟ ਉਤਾਰਿਆ ਉੱਥੇ ਹੀ ਪਿਛਲੀ ਦਿਨੀ ਸਾਡੇ ਕਾਂਗਰਸ ਦੇ ਬਲਾਕ ਪ੍ਰਧਾਨ ਬੱਲੀ ਦੇਵੀ ਕੋਲੀਆਂ ਮਾਰੀ ਗਈਆਂ ਸਨ ਲੈਂਡ ਆਰਡਰ ਨੂੰ ਲੈ ਕੇ ਪੰਜਾਬ ਸਰਕਾਰ ਫੇਰ ਹੋ ਚੁੱਕੀ ਹੈ ਉਤਾ ਸਿਰਫ ਕਾਂਗਰਸ ਵਰਕਰਾਂ ਦੇ ਉੱਪਰ 51 ਦੇ ਮਾਮਲੇ ਹੀ ਦਰਜ ਕਰਵਾਉਣ ਵਿੱਚ ਰੁੱਝੇ ਹੋਏ ਹਨ ਉਥੇ ਹੀ ਉਹਨਾਂ ਨੇ ਕਿਹਾ ਕਿ ਨਿਸ਼ੀ ਕਾਨ ਤੂਪੇ ਜੋ ਵੀ ਬਿਆਨਬਾਜ਼ੀ ਕਰ ਰਹੇ ਹਨ ਪ੍ਰਧਾਨ ਮੰਤਰੀ ਅਤੇ ਅਮਿਤ ਸ਼ਾਹ ਦੇ ਕਹਨ ਦੇ ਉੱਪਰ ਕਰ ਰਹੇ ਹਨ ਉਸਨੇ ਪਹਿਲਾਂ ਵੀ ਮੁਸਲਮ ਭਾਈਚਾਰੇ ਪ੍ਰਤੀ ਗਲਤ ਵਿਆਣਵਾਜੀ ਕੀਤੀ ਸੀ ਜੀ ਅੱਜ ਮੈਂ ਮੋਗਾ ਵਿਖੇ ਆਇਆ ਸੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਮੈਨੂੰ ਇਤਲਾਹ ਦਿੱਤੀ ਸੀ ਔਰ ਅਖਬਾਰਾਂ 'ਚ ਵੀ ਅਸੀਂ ਦੇਖਿਆ ਜਿਹੜੇ ਡਾਕਟਰ ਅਨਿਲਜੀਤ ਕੰਬੋਜ ਸਾਹਿਬ ਨੇ ਕਿਸ ਪ੍ਰਕਾਰ ਉਹਨਾਂ ਦੇ ਕਲੀਨਿਕ ਤੇ ਜਾ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਦੋ ਵਿਅਕਤੀਆਂ ਨੇ ਪੇਸ਼ੈਂਟ ਬਣ ਕੇ ਤੇ ਵੇਰਵਾ ਦੇ ਕੇ ਉਹਨਾਂ ਨੂੰ ਪਲੇਖੇ 'ਚ ਗੱਲਾਂ ਚਲਾ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ। ਇਹਦਾ ਚੰਗਾ ਹੋਇਆ ਗੋਲੀ ਜਿਹੜੀ ਹੈ ਉਹ ਉਹਨਾਂ ਦੀਆਂ ਰਿਬਸ ਤੇ ਲੰਗਸ ਦੇ ਕੋਲੇ ਵੱਜੀ ਆ ਜੀਨੇ ਸਾਰਾ ਘੁਮਕਮਾ ਕੇ ਬਹੁਤ ਸਾਰੀਆਂ ਜਿਹੜੀਆਂ ਇੰਟਰਸਟਾਈਨਸ ਹੈਗੀਆਂ ਨਾੜਾਂ ਅੰਦਰ ਲੀਆਂ ਉਹਦਾ ਨੁਕਸਾਨ ਕਰਤਾ ਕਿਵੇਂ ਜਿਵੇਂ ਸਟੂਲ ਪਾਈਪ ਸਾਡੀ ਵੇਸਟ ਪਾਈਪ ਆ ਉਹਦਾ ਵੀ ਕਾਫੀ ਡੈਮੇਜ ਹੋ ਗਈ ਉਹਨੂੰ ਵੀ ਬਾਈਪਾਸ ਕੀਤਾ ਹੈ ਸੋ ਸਟਿਲ ਡਾਕਟਰ ਸਾਹਿਬ ਨੂੰ ਮੈਂ ਹੁਣ ਮਿਲ ਕੇ ਆਇਆ ਕਾਲੜਾ ਸਾਹਿਬ ਨੇ ਉਹਨਾਂ ਦੇ ਮੈਨੂੰ ਦਰਸ਼ਨ ਵੀ ਕਰਾਏ ਆਈ ਸੀ ਯੂ ਚ ਹੈਗੇ ਸਟਿਲ ਕ੍ਰਿਟੀਕਲ ਉਹਨਾਂ ਦੇ ਹਾਲਾਤ ਹੈ ਪਰ ਚੰਗੀ ਗੱਲ ਇਹ ਹੈ ਕਿ ਵੈਂਟੀਲੇਟਰ ਤੇ ਨੇ ਆਕਸੀਜਨ ਦਾ ਜਿਹੜਾ ਫਲੋ ਹੈਗਾ ਉਹ 100 ਤੇ ਸੀਗਾ 100% ਤੇ ਸੀ ਮਗਰਲੇ 72 ਘੰਟਿਆਂ ਤੋਂ ਉਹਨੂੰ ਹੁਣ ਬੈਂਟ ਤੇ ਉਹਨਾਂ ਨੇ ਥੱਲੇ ਸলো ਡਾਊਨ ਕੀਤਾ ਇਹਦੇ ਮਤਲਬ ਇਹ ਹੈ ਕਿ ਹੌਲੀ ਹੌਲੀ ਫਿਰ ਉਸ ਸলো ਡਾਊਨ ਕਰਕੇ ਵੈਂਟੀਲੇਟਰ ਉਤਰ ਜਾਂਦਾ ਹੈ। ਔਰ ਦੂਜਾ ਜਿਹੜਾ ਡਾਕਟਰ ਸਾਹਿਬ ਨੇ ਬਰੀਫ ਕੀਤਾ ਉਹ ਇਹ ਦੱਸਿਆ ਕਿ ਉਹਨਾਂ ਦੀ ਜਿਹੜੀ ਪੋਜੀਸ਼ਨਿੰਗ ਹੈਗੀ ਆ ਉਹ ਸਟੇਬਲ ਹੈਗੀ ਹੈ। ਡਾਊਨ ਗ੍ਰੇਡ ਨਹੀਂ ਹੋਇਆ। ਸੋ ਸਟਿਲ ਹੀ ਇਜ਼ ਅ ਸਟੇਬਲ। ਕਹਿੰਦਾ ਮਤਲਬ ਹੈ ਕਿ ਆ ਸਭ ਕੁਝ ਠੀਕ ਹੈਗਾ ਲੇਕਿਨ ਬੀਪੀ ਥੋੜਾ ਜਿਹੜਾ ਉਹ ਲੋ ਹੈ ਜੀ ਨੂੰ ਆ ਜਿਹਨੂੰ ਮੈਡੀਸਿਨਸ ਦੇ ਨਾਲ ਕੰਟਰੋਲ ਕੀਤਾ ਜਾ ਰਿਹਾ ਹੈ ਸੋ ਮੈਨੂੰ ਪੂਰਨ ਉਮੀਦ ਮੇਰਾ ਥੋੜੀ ਜੀ ਉਮੀਦ ਹੈਗੀ ਆ ਕਿ ਉਹਨਾਂ ਦਾ ਬੀਪੀ ਸਟੇਬਲ ਹੋਏਗਾ ਐਂਡ ਉਹ ਇਸ ਗੱਲ ਚੋਂ ਜਿਹੜਾ ਕ੍ਰਿਟੀਕਲ ਸਟੇਜ ਤੋਂ ਨਿਕਲੇ ਆਉਣਗੇ ਕਿਉਂਕਿ ਅਸੀਂ ਹੋਪਸ ਦੇ ਨਾਲ ਆਪਦੀ ਜ਼ਿੰਦਗੀ ਜਿਉਣੀ ਔਰ ਜਿਹੜਾ ਉਹਨਾਂ ਦੇ ਗੋਲੀ ਨਹੀਂ ਤਾਂ ਦਿਲ ਤੇ ਵੀ ਵੱਜ ਸਕਦੀ ਸੀ ਉਹੀ ਗੋਲੀ ਤੇ ਹੋਰ ਬਚਤ ਕਰਕੇ ਇਮੀਡੀਏਟਲੀ ਬਹੁਤ ਚੰਗਾ ਹਸਪੀਟਲ ਹੈ ਜਿੱਥੇ ਕਲੜਾ ਸਾਹਿਬ ਕੇਅਰ ਕਰ ਰਹੇ ਹੈ ਡੀ ਐਮ ਸੀ ਦੀ ਟੀਮ ਦੀ ਵੀ ਇਰਿੱਚ ਸੰਯੋਗ ਲਿਆ ਜਾ ਰਹੇ ਸੋ ਆਈ ਹੋਪ ਡਾਕਟਰ ਸਾਹਿਬ ਇਸ ਕੰਮ ਜੋ ਨਿਕਲ ਕੇ ਜਲਦੀ ਆਉਣਗੇ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਬੜੇ ਸਾਹਿਬ ਹਮਰ ਜਾਣਾ ਹਮਲੇ ਹੋ ਰਿਹਾ ਅੱਜ ਵੀ ਇੱਕ ਟੇਲਰ ਤੇ ਹਮਲਾ ਹੋਇਆ ਉਹ ਟੇਲਰ ਨਹੀਂ ਹੈ ਉਹ ਬਹੁਤ ਵੱਡਾ ਇੱਕ ਮੈਂ ਸਮਝਦਾ ਕਿ ਇੱਕ ਜੀ ਨੇ ਉੜਤੇ ਪਜਾਮੇ ਔਰ ਫੈਸ਼ਨ ਦੇ ਯੁੱਗ ਦੇ ਵਿੱਚ ਇੱਕ ਆਪਣਾ ਆਪਣਾ ਨਾਮ ਕਮਾਇਆ ਸੀ ਵੇਅਰ ਵੈਲ ਟੇਲਰ ਅਸੀਂ ਬਚਪਨ ਚ ਜੋ 7-8 ਸਾਲ 10 ਸਾਲ ਦੇ ਹੁੰਦੇ ਸੀ ਉੱਥੋਂ ਕਪੜੇ ਸਵਾਉਂਦੇ ਹੁੰਦੇ ਸੀਗੇ 10 ਸਾਲ ਦੇ ਸਾਡੇ ਪਰਿਵਾਰ ਵਾਲੇ ਮਨਾਨ ਕੇ ਲੈ ਕੇ ਜਾਂਦੇ ਸੀ ਵਿਆਹ ਸ਼ਾਦੀਆਂ ਦੇ ਮੌਕੇ ਤੇ ਨਾਮੀ ਇੱਕ ਵਿਅਕਤੀ ਸੀ ਗਾਜ ਜੀ ਨੂੰ ਪੂਰਾ ਉਹ ਰਾਜਸਥਾਨ ਪੰਜਾਬ ਦੇ ਲੋਕ ਜਾਣਦੇ ਸਨ ਅੱਜ ਔਰ ਹੈਰਾਨੀ ਦੀ ਗੱਲ ਤਾਂ ਇਹ ਹੈ ਵੀ 300 ਬੰਦਾ 400 ਕੋਈ ਕੰਮ ਕਰਦਾ ਹੈ ਇਸ ਦੇ ਬਾਅਦ ਯੁੱਧ ਤੁਸੀਂ ਦਿਨ ਦੇ ਹਾੜੇ ਸ਼ਰਿਆਮ ਗੋਲੀ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਔਰ ਮੈਂ ਸਮਝਦਾ ਕਿ ਪਤਾ ਨਹੀਂ ਕੀ ਗੱਲ ਹੈ ਪੰਜਾਬ ਦੇ ਅੰਦਰ ਕੀ ਹੋ ਗਿਆ ਪੰਜਾਬ ਨੂੰ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ ਲਾਅ ਅੰਡਰ ਬੁਰਾ ਹਾਲ ਹੈ। ਅੱਜ ਮੈਂ ਤੀਜੀ ਤੇ ਚੌਥੀ ਘਟਨਾ ਚ ਮੋਗੇ ਆ ਗਿਆ। ਇੱਕ ਤਾਂ ਉਹ ਜੁਲਰ ਤੇ ਘਟਨਾ ਕਰਮ ਹੋਇਆ। ਉਹ ਆਪਣੀ ਜਾਨ ਬਚਾਉਣ ਲੱਗਿਆ ਫਿਰ ਉਹਨੇ ਲੋਕ ਲਾ ਲਿਆ ਤੇ ਗੋਲੀ ਮਾਰ ਦਿੱਤੀ ਗਈ ਉਹਨੂੰ। ਇੱਕ ਉਹ ਸਾਡਾ ਬਲਾਗ ਦਾ ਪ੍ਰਧਾਨ ਸੀਗਾ ਬੱਲੀ ਉਹ ਮਾਰ ਦਿੱਤਾ ਗਿਆ ਕੋਈ ਸਮਝ ਨਹੀਂ ਆਈ ਕੌਣ ਮਾਰ ਗਿਆ ਨਸ਼ੇੜੀ ਜੇ ਫੜਦੇ ਤੀਜਾ ਇਹ ਡਾਕਟਰ ਸਾਹਿਬ ਡਾਕਟਰ ਸਾਹਿਬ ਨੂੰ ਫਰौती ਆਈ ਸੀ 2022 ਚ ਮੰਗੀ ਗਈ ਸੀ ਫਿਰ ਇਹਨਾਂ ਨੇ ਇੱਕ ਉਹਨਾਂ ਨੂੰ ਗਨਮੈਨ ਵੀ ਸਕਿਉਰਿਟੀ ਪ੍ਰੋਵਾਈਡ ਕੀਤੀ ਰੈਪਿਡ ਫੋਰਸ ਦੀ ਉਹਨਾਂ ਦੇ ਪਰਿਵਾਰ ਵਾਲੇ ਨੇ ਬੇਟੇ ਨੇ ਦੱਸਿਆ ਕਿ ਬਾਹਰ ਜੀਪ ਲੱਗ ਜਾਂਦੀ ਸੀ ਫਿਰ ਮਹੀਨੇ ਬਾਅਦ ਉਹ ਵਾਪਸ ਲੈ ਲਿਆ ਸਕਿਉਰਿਟੀ ਗਾਰਡ ਇਹ ਪੁਲਿਸ ਦਾ ਜਮਾਂ ਸਤਿਆਨਾਸ਼ ਹੋਇਆ ਪਿਆ ਇਸ ਪੰਜਾਬ ਦੀ ਪੁਲਿਸ ਦਾ कि भाई उणू ਤੁਸੀਂ ਸਿਕਿਉਰਿਟੀ ਦਿੱਤੀ ਔਰ ਕਿਸਬੇ ਆਪਨੇ ਸਿਕਿਉਰਿਟੀ ਵਾਪਸ ਲਈ ਹੈ ਇਹਾ ਮਤਲਬ ਤੁਸੀਂ ਲਿਖ ਕੇ ਦਿਓ ਜ਼ਿੰਮੇਦਾਰ ਹੋ ਕਿ ਇਹ ਮਤਲਬ ਖਤਰਾ ਟਲ ਗਿਆ ਹੈ ਤੁਸੀਂ ਸਿਕਿਉਰਿਟੀ ਵਾਪਸ ਲਈ ਰੈਕੀ ਕਰਕੇ ਕੋਈ ਲੰਡਾ ਲੰਡਾ ਹੈਗਾ ਉਹਨੇ ਬਹੁਤ ਅਤਿਆਚਾਰ ਉਨੂੰ ਮਾਰ ਦਿਓ ਫੜ ਕੇ ਇਹੋ ਜਿਹੇ ਬੰਦਿਆਂ ਦਾ ਇਨਕਾਊਂਟਰ ਕਿਉਂ ਨਹੀਂ ਕਰਦੇ ਜਿਹੜੇ ਵਿਅਕਤੀ ਜਿਹੜੇ ਵਿਅਕਤੀਆਂ ਨੇ ਇੰਨਾ ਗੰਦ ਮਚਾਇਆ ਵਿਆ ਪੰਜਾਬ ਦੇ ਅੰਦਰ ਈਜ਼ੀ ਮਨੀ ਸੌਖਾ ਪੈਸਾ ਬਟੌਰਨ ਤੇ ਇਹਨਾ ਗੈਂਗਸਟਰਾਂ ਨੇ ਲੱਖ ਬੰਦ ਲਿਆ ਇਹ ਸਾਡਾ ਰਾਜ ਵੀ ਸੀਗਾ ਇਹਨੂੰ ਪਹਿਲਾਂ 5 ਸਾਲ ਦੱਸੋ ਮੈਨੂੰ ਕਿਹੜਾ ਲੰਡਾ ਸੀ ਕਿਹੜਾ ਕੋਈ ਬੋਲਦਾ ਸੀ ਖੁਸਕਦਾ ਸੀ ਇੱਥੇ ਸਿੱਧੂ ਮੂਸੇਵਾਲੇ ਤੋਂ ਲੈ ਕੇ ਨਰਿੰਦਰ ਮੋhta ਹੈ ਜਾਂ ਤਾਂ ਸਰਕਾਰ ਬਿਲਕੁਲ ਦਿੱਲੀ ਦੀ ਸਰਕਾਰ ਵੀ ਸੁੱਤੀ ਪਈ ਹੈ ਕੀ ਕਰੀ ਕਰ ਰਹੀ ਹੈ ਭਾਜਪੀ 100 ਕਿਲੋਮੀਟਰ ਦਾ ਬਾਰਡਰ ਤੋਂ ਏਰੀਆ ਬੀਐਸਐਫ ਦਾ ਵਧਾਤਾ ਬਾਰਡਰ ਸਕਿਉਰਿਟੀ ਫੋਰਸਸ ਦਾ ਹੁਣ ਪੂਰਾ ਤੁਹਾਡਾ ਦਖਲ ਹੈ ਰੌਾ ਤੁਹਾਡੇ ਕੋਲ ਇੰਟੈਲੀਜੈਂਸੀ ਹੈ ਮੈਂ ਪਿਛਲੇ ਜੇ ਹੋਮ ਅਫੇਅਰ ਕਮੇਟੀ ਸੀਗੀ ਦਿੱਲੀ ਦੇ ਵਿੱਚ ਪਰਸੋਂ ਚੌਥੇ ਮੈਂ ਉਹਦਾ ਮੈਂਬਰ ਹਾਂ ਮੈਂ ਕਿਹਾ ਕਮ ਸੇ ਕਮ ਤੁਸੀਂ ਤਾਂ ਗੈਂਗਸਟਰਾਂ ਦੀਆਂ ਇੰਟਰਵਿਊਜ਼ ਨਹੀਂ ਰੋਕ ਸਕੇ ਤੁਸੀਂ ਤਾਂ ਉਹਨਾਂ ਨੂੰ ਗਲੋਰੀਫਾਈ ਕਰਦੇ ਹੋ ਤੁਸੀਂ ਉਹ ਰੋਜ਼ਾਨਾ ਉਹਨਾਂ ਤੋਂ ਟੈਲੀਫੋਨ ਫੜੇ ਜਾਂਦੇ ਆ ਉਹ ਗੁਰਪੰਤ ਸਿੰਘ ਪੰਨੂ ਅਰਗੇ ਉੱਥੋਂ ਟੈਰਰ ਕ੍ਰੀਏਟ ਕਰਦੇ ਆ ਸੋ ਸਾਈਬਰ ਕ੍ਰਾਈਮ ਵੀ ਇੰਨਾ ਵੱਧ ਗਿਆ ਸੋ ਪੰਜਾਬ ਦੀ ਜਿਹੜੀ ਸਰਕਾਰ ਹੈ ਮੁਕੰਮਲ ਤੌਰ ਤੇ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਨ ਤੇ ਇਸ ਗੱਲ ਦੀ ਕੋਈ ਜੂ ਨਹੀਂ ਸਰਕੀ ਕਿਤੇ ਵੀ ਮੌਤ ਹੋ ਜੇ ਇਹ ਮੌਤ ਨੂੰ ਤਾਂ ਜਿਵੇਂ ਮਰੁੰਡੇ ਵੇਚਦੇ ਇਸ ਤਰ੍ਹਾਂ ਦਾ ਕੰਮ ਹੋਇਆ ਫਰਾਤੀ ਕਹਿ ਕੇ ਬੰਦਾ ਔਰ ਹਜ਼ਾਰਾਂ ਕਰੋੜ ਰੁਪਿਆ ਪੰਜਾਬ ਦਾ ਫਰਾਤੀਆਂ ਚ ਲੁੱਟ ਲਿਆ ਗਿਆ ਇਸ ਟੈਰਰ ਕਰਕੇ ਹੁਣ ਕਿਹੜਾ ਡਾਕਟਰ ਨਹੀਂ ਪੈਸੇ ਦੇਗਾ ਭਾਈ ਜੇ ਡਾਕਟਰ ਗੰਬੋਸ ਦੇ 2022 ਤੋਂ ਲੈ ਕੇ ਇਹਨਾਂ ਨੇ ਆਖਿਆ ਮੁੱਕ ਗਿਆ ਕੰਮ ਤੇ 25 ਚ ਜਾ ਕੇ ਉਹਨਾਂ ਦੀ ਠੋਕਤਾ ਬੰਦਾ ਹੁਣ ਚੁੱਪ ਕਰਕੇ ਜਿਹੜਾ ਡਾਕਟਰ ਹੈਗਾ ਤੂੰ ਕੋਈ ਮੰਗੂਗਾ ਪੈਸੇ ਉਹ ਚੁੱਪ ਕਰਕੇ ਦੇ ਆਉਂਦਾ ਹੈ ਕੌਣ ਦੇਏਗਾ ਸਿਕਿਉਰਿਟੀ ਇਹ ਦੀ ਰਿਸਪੌਂਸਿਬਿਲਟੀ ਹੈ ਫੜੋ ਉਸ ਐਸਐਸਪੀ ਨੂੰ ਪड़ोस एसपी ਨੂੰ ਜਿਹਨੇ ਸਕਿਉਰਿਟੀ ਦਿੱਤੀ ਸੀ ਤੇ ਵਿਡਰਾਅ ਕਿ ਨਹੀਂ ਕੀਤੀ ਹੈ ਬਿਨਾ ਗੱਲ ਤੋਂ ਇਸੇ ਤਰ੍ਹਾਂ ਹੀ ਮੁੱਸੇ ਵਾਲੇ ਦੀ ਸਕਿਉਰਿਟੀ ਵਿਡਰਾਅ ਕਰ ਲਈ ਸੀ ਟੀਵੀ ਤੇ ਆਇਆ ਲੈ ਲਈ ਸਕਿਉਰਿਟੀ ਵਾਪਸ ਉਰਲ ਸ਼ਾਮ ਨੂੰ ਕੰਮ ਕਰਕੇ ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਅੰਦਰ ਸਰਕਾਰ ਦੀ ਮੈਂ ਨਿੰਦਾ ਕਰਦਾ ਹੈ ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਪੰਜਾਬ ਦੀ ਪੁਲਿਸ ਤਾਂ ਲੱਗੀ ਵੀ ਹੈ ਕਾਂਗਰਸੀਆਂ ਦੇ ਪਰਚੇ ਦੇ 57 ਚ ਫੜ ਲਿਆ ਜੀ ਅੱਜ ਕੀ ਫੜ ਲਿਆ ਅੱਜ ਫਲਾਣਾ ਪਰਚਾ ਦਿੱਤਾ ਜੀ ਆ ਸਾਡੇ ਗਿਦਰਬਾ ਰੋਜ਼ 57 ਦੀਆਂ ਜਵਾਨਤਾ ਕਰਾਉਣਾ ਉਹਨਾਂ ਨੂੰ 12-12 ਦਿਨ ਜੇਲ੍ਹ ਚ ਭੇਜ ਦਿੰਦਾ ਉਥੰਦੀ ਪੁਲਿਸ ਜਿਹੜਾ ਕੰਮ ਕਰਨ ਵਾਲਾ ਹੈ ਲਾਅ ਐਂਡ ਆਰਡਰ ਨੂੰ ਠੀਕ ਕਰਨ ਵਾਲਾ ਔਰ ਇਹ ਤੇ ਕੋਈ ਤਵੱਜੂ ਨਹੀਂ ਬ੍ਰੋਸਰ ਤੁਸੀਂ ਮਿਲੇ ਉਹਨਾਂ ਨੂੰ ਹੁਣ ਹਾਲਤ ਕਿੱਦਾਂ ਉਹਨਾਂ ਦੀ ਦੇਖੋ ਉਹ ਅਨਕੌਨਸ਼ੀਅਸ ਹੈਗੇ ਨੇ ਵੈਂਟੀਲੇਟਰ ਤੇ ਨੇ ਉਹ ਮਿਲ ਕੇ ਮੈਂ ਗੱਲ ਤਾਂ ਕਰ ਹੀ ਨਹੀਂ ਸਕਿਆ ਮੈਂ ਉਹਨਾਂ ਦੇ ਬਾਰੇ ਤੁਹਾਨੂੰ ਵੇਰਵਾ ਦਿੰਦਾ ਜਿਹੜਾ ਮੈਂ ਡਾਕਟਰ ਤੋਂ ਇਨਫੋਰਮੇਸ਼ਨ ਲੈ ਕੇ ਆਇਆ ਹਾਂ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਪਰਿਵਾਰ ਨਾਲ ਹੋਈ ਉਹਨਾਂ ਦੀ ਭੈਣ ਨਾਲ ਗੱਲ ਹੋਈ ਉਹਦੇ ਬੇਟੇ ਨਾਲ ਗੱਲ ਹੋਈ ਉਹਨਾਂ ਦੀ ਭਾਂਜੀ ਨਾਲ ਗੱਲ ਹੋਈ ਅਪਰੰਧ ਸਾਹਿਬ ਜੀ ਇਸ ਕੋ ਹਟਦੇ ਸਮਾਂ ਦਾ ਡਾਕਟਰ ਨਿਸ਼ੀਕੰਧ ਦੁੱਬੇ ਦਾ ਇੱਕ ਵੀਰ ਆਇਆ ਉਹਨਾਂ سے ਆਇਆ ਮਦਦ ਕਿ ਦਰਬਾਰ ਸਾਹਿਬ ਤੇ 84 ਜਿਹੜਾ ਹਮਲਾ ਹੋਇਆ ਸੀ ਉਹ ਜੋ ਰੇਟਨ ਸੀ ਨਾ ਨਾਲ ਸੀ ਉਹਨਾਂ ਦੇ ਜਿਹੜਾ ਨਿਸ਼ੀਕੰਧ ਦੁੱਬੇ ਵਾਈ ਹੱਤ ਵਿਅਕਤੀ ਹੈ ਇਹ ਕੇਵਲ ਤੇ ਕੇਵਲ ਉਹ ਗੱਲ ਬੋਲਦਾ ਜੋ ਅਮਿਤ ਸ਼ਾਹ ਜੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਔਰ ਇਹ ਜਾਣ ਬੁਝ ਕੇ ਦੇਸ਼ ਦੇ ਅੰਦਰ ਪਿੱਛੇ ਜੇ ਮੁਸਲਮਾਨ ਭਰਾਵਾਂ ਤੇ ਸਾਡੇ ਤੇ ਜਿਹੜਾ ਬਿਆਨ ਦਿੱਤਾ ਸੀ ਆ ਵਕਫ ਬੋਰਡ ਨੂੰ ਲੈ ਕੇ ਪਿੱਛੇ ਤੇ ਸੁਪਰੀਮ ਕੋਰਟ ਤੇ ਇਹਨਾਂ ਨੇ ਟਿੱਪਣੀ ਕਰਤੀ ਸੀ ਨਿਸ਼ੀਕਾਂਦ ਦੁੱਬੇ ਨੇ ਇਹ ਕੁਝ ਵੀ ਬੋਲ ਸਕਦਾ ਹੈ ਇਹ ਇਹ ਜਾਣ ਬੁੱਝ ਕੇ ਦੇਸ਼ ਦੇ ਲੋਕਾਂ ਨੂੰ ਭੜਕਾਉਣ ਵਾਸਤੇ ਲੜਾਉਣ ਵਾਸਤੇ ਆਪਸ ਵਿੱਚ ਵੰਡਣ ਵਾਸਤੇ ਨਿਸ਼ੀਕਾਂਦ ਦੁੱਬੇ ਵਰਗੇ ਕੁਝ ਜਿਹੜੇ ਵਕਤਾ ਹੈ ਇਹ ਰਾਹੁਲ ਗਾਂਧੀ ਤੇ ਅਟੈਕ ਬਹੁਤ ਕਰਦਾ ਪਾਰਲੀਮੈਂਟ ਦੇ ਵਿੱਚ ਅਨਨੈਸੈਸਰੀਲੀ ਇਹਨੂੰ ਬੋਲਣ ਦਾ ਸਮਾਂ ਦਿੰਦਾ ਸਪੀਕਰ ਜਦੋਂ ਉਂਗਲ ਖੜਾ ਕਰਦਾ ਸਾਨੂੰ ਤਾਂ ਟਾਈਮ ਨਹੀਂ ਮਿਲਦਾ ਉਦੋਂ ਇਹਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ ਕਿਉਂਕਿ ਇਹਦੀ ਤਿਆਰੀ ਹੁੰਦੀ ਹੈ ਵੀ ਅੱਜ ਤੂੰ ਇਸ ਪਾਸੇ ਗੱਡੀ ਘਮਾਉਣੀ ਹੈ ਤੇ ਗੱਲ ਡਾਇਵਰਟ ਕਰਨੀ ਉਹ ਕਹਿੰਦੇ ਖਿਲੋਨਾ ਇੱਕ ਸਿਕਸ ਹੁੰਦਾ ਇਹਨਾਂ ਲਈ ਕਾਂਗਰਸ ਲਈ ਸਾਨੂੰ ਨਿਸ਼ੀਕੰਦ ਦੁੱਬੇ ਤੋਂ ਜਿਹੜਾ ਕੱਲ ਆਇਆ ਹੈ ਜੇ ਉਹਦੇ ਕੋਲ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਤੇ ਖੰਡਾਦੀ ਲੜਾਈ ਲੜੀ ਹੈ 138 ਸਾਲ ਪੁਰਾਣੀ ਪਾਰਟੀ ਹੈ ਉਦੋਂ ਨਿਸ਼ੀਕੰਦ ਦੁੱਬੇ ਪੈਦਾ ਵੀ ਨਹੀਂ ਹੋਇਆ ਸੀ